ਜੋ ਪਰਮਪਿਤਾ ਪਰਮਾਤਮਾ ਅਜਰ ਅਮਰ ਤ੍ਰਿਕਾਲਦਰਸ਼ੀ ਭਗਵਾਨ ਵਾਲਮੀਕੀ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ 7 ਅਕਤੂਬਰ ਨੂੰ ਪੂਰੀ ਦੁਨੀਆ ਵਿੱਚ ਮਨਾਇਆ ਜਾ ਰਿਹਾ ਵਾ ਤੇ ਉਸ ਦੇ ਸੰਬੰਧ ਦੇ ਵਿੱਚ ਜੋ ਸ਼ੋਭਾ ਯਾਤਰਾ ਭਾਰਤੀ ਵਾਲਮੀਕਿ ਧਰਮ ਸਭਾ ਭਾਵਧਾਸ ਲੁਧਿਆਣਾ ਵੱਲ ਸ਼ਾਖਾ ਲੁਧਿਆਣਾ ਵੱਲੋਂ 4 ਅਕਤੂਬਰ ਨੂੰ ਦੇਸੀ ਗਰਾਊਂਡ ਵਿੱਚ ਲੁਧਿਆਣੇ ਕੱਢੀ ਜਾ ਰਹੀ ਹੈ। ਉਸ ਦਾ ਜਿਹੜਾ ਕਾਰਡ ਤੇ ਪੋਸਟਰ ਰਿਲੀਜ਼ ਕੀਤਾ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਅਮਨ ਅਰੋੜਾ ਜੀ, ਜਿਹੜੇ ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਨੇ, ਇਹਨਾਂ ਨਾਲ ਸੰਜੀਵ ਅਰੋੜਾ ਜੀ, ਜੋ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਨੇ, ਉਹ ਜੋਤ ਰੋਸ਼ਨ ਕਰ ਰਹੇ ਨੇ। ਝੰਡੇ ਰਸਮ ਹਰਦੀਪ ਸਿੰਘ ਮੁੰਡੀਆਂ ਜੀ, ਇਹ ਡਾਕਟਰ ਰਜੋਤ ਸਿੰਘ ਜੀ ਕਰ ਰਹੇ ਨੇ। ਸ਼ੋਭਾ ਦਾ ਉਦਘਾਟਨ ਪ੍ਰਿੰਸੀਪਲ ਇੰਦਰਜੀਤ ਕੌਰ, ਮੇਅਰ ਨਗਰ ਲੁਧਿਆਣਾ ਕਰ ਰਹੇ ਨੇ ਤੇ ਪ੍ਰੋਗਰਾਮ ਦੀ ਜਿਹੜੀ ਪ੍ਰਧਾਨਗੀ ਹੈ, ਚੌਧਰੀ ਮਦਨ ਬੱਗਾ ਐਮਐਲਏ ਸਾਹਿਬ ਕਰ ਰਹੇ ਨੇ। ਇਹਦੇ ਵਿੱਚ ਪ੍ਰਸ਼ਾਸਨ ਤੇ ਪਲੱਸ ਜਿਹੜੇ ਆਲ ਪਾਰਟੀ ਜਿਹੜੇ ਰਾਜਨੀਤੀ ਲੋਕ ਨੇ, ਜ਼ਿਲ੍ਹਾ ਪ੍ਰਧਾਨ ਨੇ, ਉਹ ਸ਼ਾਮਲ ਹੋਣੇ ਨੇ। ਇਸ ਕਰਕੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ 4 ਤਰੀਕ ਨੂੰ ਜਿਹੜਾ ਵਾ ਸ਼ੋਭਾ ਯਾਤਰਾ ਦਾ welcome ਵੀ ਕਰੋ ਤੇ ਉਹਦੇ ਵਿੱਚ ਹਿੱਸਾ ਵੀ ਲਓ। ਧੰਨਵਾਦ। ਜੈ ਵਾਲਮੀਕੀ।
7 ਅਕਤੂਬਰ 2025 ਨੂੰ ਭਗਵਾਨ ਵਾਲਮੀਕ ਮਹਾਰਾਜ ਦਾ ਪਾਵਨ ਪ੍ਰਗਟ ਦਿਵਸ, ਜੋ ਕਿ ਪੂਰੇ ਵਿਸ਼ਵ ਵਿੱਚ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾਣਾ ਹੈ, ਉਸੇ ਕੜੀ ਵਜੋਂ 4 ਅਕਤੂਬਰ 2025 ਦਿਨ ਸ਼ਨੀਵਾਰ ਨੂੰ ਭਾਰਤੀਯ ਵਾਲਮੀਕਿ ਧਰਮ ਸਮਾਜ ਰਜਿਸਟਰਡ ਭਾਵਧਾਸ ਭਾਰਤ ਵੱਲੋਂ 15ਵੀਂ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ, ਜੋ ਕਿ ਦਰੇਸੀ ਦੇ ਖੁੱਲ੍ਹੇ ਮੈਦਾਨ ਵਿੱਚ ਕਰਮਯੋਗੀ ਅਸ਼ਵਨੀ ਸਹੋਤਾ ਜੀ ਦੇ ਅਗਵਾਈ ਹੇਠ ਕੱਢੀ ਜਾਣੀ ਹੈ, ਜੋ ਕਿ ਦਰੇਸੀ ਤੋਂ ਸ਼ੁਰੂ ਹੋ ਕੇ ਚੌੜਾ ਬਾਜ਼ਾਰ 3 ਨੰਬਰ ਡਿਵੀਜ਼ਨ ਤੋਂ ਘਾਟੀ ਵਾਲਮੀਕੀ ਵਿਖੇ ਸਮਾਪਤ ਹੋਏਗੀ। ਤੇ ਮੈਂ ਆਪ ਸਭ ਦੇ ਰਾਹੀਂ ਸਮੂਹ ਸ਼ਹਿਰ ਵਾਸੀਆਂ ਨੂੰ ਆਹੀ ਅਪੀਲ ਕਰੂੰਗਾ ਕਿ ਤੁਸੀਂ ਇਹ ਸ਼ੋਭਾ ਯਾਤਰਾ ਦਾ ਸਵਾਗਤ ਕਰੋ ਤੇ ਜਿਹੜਾ ਕਿ ਹੈ ਆਪਣਾ ਭਗਵਾਨ ਵਾਲਮੀਕ ਮਹਾਰਾਜ ਦਾ ਜਿਹੜਾ ਦਿਨ ਹੈ, ਉਹ ਧੂਮ-ਧਾਮ ਨਾਲ ਮਨਾਓ। ਉੱਥੇ ਹੀ ਮੈਂ ਭਾਵਦਾਸ ਪਰਿਵਾਰ ਨੂੰ ਵੀ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਸ਼ੋਭਾ ਯਾਤਰਾ ਵਿੱਚ ਆਪਣੇ ਪਰਿਵਾਰ ਨੂੰ ਲੈ ਕੇ ਸ਼ਾਮਲ ਹੋਵੋ, ਤਾਂ ਕਿ ਆਪਾਂ ਇਹ ਯਾਤਰਾ ਦੀ ਸ਼ੋਭਾ ਨੂੰ ਹੋਰ ਵਧਾ ਸਕੀਏ। ਧੰਨਵਾਦ। ਜੈ ਵਾਲਮੀਕੀ।